ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ, ਅਰਦਾਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਸਾਰੇ ਵੀਰ ਮੇਰੇ ਵੱਲੋਂ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਕਲਿੱਕ ਕਰਕੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਾਇਓ ਤੇ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਹੈ, ਆਪਣੀ ਕੋਈ ਖਰੀਦਦਾਰੀ ਜਿਹੜਾ ਕਰ ਸਕੇ। ਤੇ ਆਪਣੀ ਨਰਖ ਪਰਖ ਤਸੱਲੀ ਕਰਕੇ ਖੜਨ ਦਾ ਤੁਹਾਡਾ ਫਰਜ਼ ਬਣਦਾ, ਪੈਸੇ ਲਾਉਣੇ ਆ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕਲਸ ਬਾਰਡਰ, ਮੇਨ ਖੇਮਕਰਨ, ਜ਼ਿਲ੍ਹਾ ਪੈ ਜਾਂਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗ ਜਾਂਦੀ ਪੱਟੀ। ਬਾਈ ਜਮੇਰ ਦੇ ਕੋਲ ਪਹੁੰਚ ਚੁੱਕੇ ਆ, ਵਧੇਰੇ ਜਾਣਕਾਰੀ ਲੈ ਕੇ ਸਾਰੀ ਸਾਂਝੀ ਕਰਦੇ ਆ, ਐਂਡ ਤੱਕ ਬਣੇ ਰਹੋ। ਸੁਣ ਕੇ ਗੱਲਬਾਤ ਭਾਅ ਭੱਤੇ ਪੁੱਛ ਕੇ ਤੇ ਜਿਹੜਾ ਚੰਗਾ ਲੱਗੇ ਪੀਸ ਆਪਣਾ ਚੁਣ ਲਿਓ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ।
ਹੋਰ ਸੁਣਾਓ?
ਕਿਰਪਾ ਜੀ, ਵਧੀਆ।
ਧੁੱਪ ਧੱਪ ਲੱਗੀ ਹੈ?
ਆਹ ਲੱਗੇ ਦੇਣ ਕੇ ਹੁਣ ਆਵਾਜ਼ ਆਉਂਦੀ ਹੋਣੀ ਨਾ।
ਤੇ ਨਾਮ ਕੀ ਆ ਗਿਆ?
ਨਾਮ ਮੇਹਰ ਸਿੰਘ ਜੀ।
ਮੇਹਰ ਸਿੰਘ।
ਹਾਂਜੀ।
ਤੇ ਪਿੰਡ?
ਪਿੰਡ ਕਲਸ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 7347433992।
ਠੀਕ ਆ। ਅਜੇ ਦੋ ਪਸ਼ੂ ਆ?
ਅੱਜ ਦੋ ਮੱਝਾਂ।
ਦੋਵੇਂ ਦੁੱਧ ਵਾਲੀਆਂ?
ਦੋਵੇਂ ਦੁੱਧ।
ਹਨਾ? ਉਹ ਤੋਂ ਸ਼ੁਰੂਆਤ ਪਰਲੀ ਮੈਂਹ ਤੋਂ ਕਰੀਏ।
ਹਾਂਜੀ।
ਤੇ ਕਿੰਨਵਾਂ ਸੂਆ ਆ ਗਈ?
ਇਹ ਦੂਜੇ ਸੂਏ ਝੋਟੀ ਹੈ ਜੀ।
ਦੂਸਰਾ ਸੂਆ।
ਹਾਂਜੀ।
ਮਗਰ ਕੀ ਆ?
ਮਗਰ ਕਟਾ ਜੀ।
ਉਹ ਸਾਹਮਣਾ ਜਿਹੜਾ ਖੜਾ ਹਨਾ?
ਸਾਹਮਣਾ ਕਟਾ ਜੀ।
ਆਹ ਸੱਜਣੋ ਕੱਟਾ ਜੇ। ਤੇ ਰੈਡੀ ਦੁੱਧ ਕਿੰਨਾ ਕੁ ਹੋਊਗਾ?
ਇਹ ਤੁਸੀਂ 12 ਮੰਨੋ, ਉਤਰ ਹੈ 12 ਤੋਂ ਬਾਹਰ ਆ।
12 ਚੋਣ ਓਕੇ ਨਾ?
ਮੈਂ ਨਾ ਇੱਕ ਨੰਬਰ ਚੋਕ ਕੇ।
ਤੇ ਤੋਰਾ ਤਰਾ ਕਰਾਈਏ ਚੈੱਕ ਹਨਾ?
ਕਰਾਈਏ।
ਆ ਸਿੰਗ ਸੁੰਗ ਵੀ ਚੰਗਾ, ਬਿੰਦੀਆਂ ਵਾਲਾ ਸਿੰਗ ਆ ਬਿਲਕੁਲ ਹਨਾ?
ਮੈਂ ਨਾ ਚਵਾਈ ਬੜੀ ਲੱਗੀ।
ਕੱਦ ਵੱਡਾ।
ਚਵਾਈ ਤਾਂ ਗੱਲਾਂ ਹੀ ਗਾਹ ਨੇ ਕਿਤੇ।
ਅੱਛਾ।
ਵੱਡੀ ਮੈਂ ਆ ਕੇ ਪੂਰੀ ਵੱਡੀ ਝੋਟੀ।
ਗਾੜ ਕਿੰਨੀ ਕੁ ਫਿਰ?
ਗਾੜ 2.5 ਕਿਲੋ ਹੋਊਗੀ।
2.5 ਕਿਲੋ ਗਾੜ ਹੋਊਗੀ ਹਨਾ?
2.5 ਕਿਲੋ ਗਾੜ ਹੀ ਗਾੜ ਆ।
ਤੇ 12 ਪਲੱਸ ਮੌਕੇ ਦਾ ਦੁੱਧ ਆ।
ਹਾਂਜੀ। ਓ ਵਾਹਿਗੁਰੂ।
ਵਾਹ ਜੀ ਵਾਹ। ਸੱਜਣੋ ਪੂਰੀ ਵੱਡੀ ਝੋਟੀ ਆ, ਇਹਨੂੰ ਕਹਿੰਦੇ ਛੋਟੀ ਮੋਟੀ ਨਹੀਂ ਆ। ਮੋੜ ਲਿਓ, ਲੈ। ਤੇ ਕੱਟਾ ਆ ਗਿਆ ਮਗਰ। 12 ਕਿਲੋ ਮੌਕੇ ਦਾ ਦੁੱਧ ਹਨਾ? ਚੋਣ ਚਾਣ ਓਕੇ ਹਨਾ?
ਹਾਂਜੀ, 12 ਤੋਂ ਬਾਹਰ ਹੀ ਹੋਊਗਾ, 12 ਮੰਨ ਕੇ ਚੱਲੋ ਤੁਸੀਂ।
ਵਾਹ ਜੀ ਵਾਹ।
ਦੁੱਧ ਵਾਲੀ ਹੈ ਝੋਟੀ।
ਤੇ ਪਿੱਛੋਂ ਇੱਕ ਰਾ ਲੇਵਾ ਵਿਖਾ ਦਈਏ।
ਹਾਂ, ਗਾਂਹ ਨੂੰ ਕਰ ਦਿਓ। ਵਾਹ ਜੀ ਵਾਹ, ਬਿਲਕੁਲ ਓਕੇ ਰਿਪੋਰਟ ਹੈ ਨਾ?
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਜੇ ਭਾਅ ਭੱਤੇ ਦੀ ਗੱਲ ਕਰੀਏ ਤੇ ਕੀ ਰਹੇਗਾ ਰੇਟ?
ਮੁੱਲ ਇਹਦਾ ਹੈਗਾ ਜੇ 1 ਲੱਖ ਤੇ 2।
ਅੱਛਾ, ਤੇ ਕਿੰਨੇ ਦੀ ਦੇ ਦਈਏ?
ਹਾਂਜੀ, ਦੋ ਛੋੜ ਕਰ ਦਈਏ, ਪੂਰੇ ਲੱਖ ਦੀ ਦੇ ਦਈਏ।
ਦੋ ਹੋਰ ਕਰ ਦਈਏ।
ਨਹੀਂ ਤੱਕ ਆਇਆ ਹੈ।
ਜਾਣ ਦੀ, ਜਾਣ ਦੀ 98 ਦੀ। ਮੈਂਹ ਚੰਗੀ ਤੇਰੀ, ਮੈਂਹ ਨਹੀਂ ਮਾੜੀ ਤੇ ਸਾਰੇ ਬੰਨਿਓ ਓਕੇ ਪੀਸ ਹੈ ਨਾ।
ਅੱਛਾ,
ਸਿੰਗ ਦੀ ਜਿਹੜੀ ਕੁਆਲਿਟੀ ਕਰਾ, ਫੇਸ ਕੁਆਲਿਟੀ ਇਹਨੂੰ ਵਿਖਾਈਏ, ਮੁਖੜਾ ਮਖੜਾ
ਲਓ ਜੀ।
ਪਤਾ ਲੱਗ ਜੇ ਕਿ ਸਿੰਗ ਮੂੰਹ। ਵਾਹ ਜੀ ਵਾਹ, ਕੌਡੀਆਂ ਵਾਲਾ ਸਿੰਗ ਹਨਾ ਤੇ ਫੇਸ ਕੁਆਲਿਟੀ ਆ।
ਹਾਂਜੀ ਹਾਂਜੀ,
ਥਣ ਲੇਵਾ ਬਿਲਕੁਲ ਓਕੇ ਆ।
ਓਕੇ।
ਤੇ 1 ਲੱਖ ਦੇ ਵਿੱਚੋਂ ਸੱਜਣੋ 2000 ਛੋਟ ਹੋ ਗਏ, 98 ਦੀ ਫਿਕਸ ਮਿਲਣੀ।
ਇਹਦੇ ਵਿੱਚੋਂ ਫਿਰ 98 ਦੇ ਵਿੱਚੋਂ 100 ਰੁਪਈਆ ਛੋਟ ਹੀ ਹੋਊਗੀ ਸਿਰਫ।
ਠੀਕ ਆ।
ਮੈਂ ਕਰਨਾ ਨਹੀਂ ਸੀ, ਮੈਂ ਕੋਈ 1500 ਛੱਡ, ਚਲੋ ਹੁਣ ਤੁਹਾਡੀ ਕਹੀ ਮੋੜ ਨਹੀਂ ਕਹਿ ਸਕਦੇ। ਇਹਦੇ ਵਿੱਚੋਂ 100 ਰੁਪਈਆ ਛੋਟ ਹੀ ਹੋਊਗੀ।
ਹਾਂ, ਤੇ ਆਹ ਕਿੰਨਵਾਂ ਸੂਆ ਆ ਗਈ?
ਇਹ ਤੁਸੀਂ ਤੀਜਾ ਲਾ ਲਓ।
ਤੀਜਾ।
ਹਾਂਜੀ, ਇਹਦੇ ਥੱਲੇ 10 ਹੈ ਜੀ।
ਤੇ ਇਹਦੇ ਥੱਲੇ ਪੱਕਾ ਦੁੱਧ ਕਿੰਨਾ? ਦਾ ਕੱਟੀ ਆ ਗਈ।
ਹਾਂਜੀ, ਆ ਇਹਦੇ ਮਗਰ ਕੱਟੀ ਆ।
ਖੁੱਲ ਕੇ ਤੋਰਾ ਕਰਾਈਏ ਚੈੱਕ। ਸਿੰਗ ਸੁੰਗ ਇਹਦਾ ਵੀ ਚੰਗਾ ਨਾ।
ਹਾਂ, ਸਿੰਘ ਬਹੁਤ ਸੋਹਣਾ।
ਫੇਸ ਕੁਆਲਿਟੀ ਸੋਹਣੀ ਆ।
ਇਹ ਨਾ ਝੋਟੀ ਬੜੀ ਸੀ, ਇਹ ਕਹਿਣਾ ਨਾ ਥੋੜੀ ਜੀ ਸਾਂਭੀ ਨਹੀਂ ਗਈ।
ਸੱਜਣੋ ਬਾਰਡਰ ਤੇ ਪੈਂਦਾ ਬਿਲਕੁਲ ਇਹ ਪਿੰਡ ਕਲਸ ਮਸਤਗੜ੍ਹ ਦੇ ਲਾਗੇ ਤੇ ਖੇਮਕਰਨ ਦੇ ਨਜ਼ਦੀਕ ਪੈਂਦਾ।
ਇਹ ਬਿਲਕੁਲ ਤਾਰ ਦੇ ਨਾਲ ਆ ਜੀ।
ਠੀਕ ਹੈ ਜੀ। 10 ਕਿਲੋ ਮੌਕੇ ਦਾ ਦੁੱਧ ਦਿੰਦਾ ਤੇ ਕੱਟੀ ਜਾਂਦੇ ਮਗਰ ਆ ਕੇ। ਕੱਟੀ ਵੀ ਤੁਹਾਨੂੰ ਵਿਖਾਉਣੇ ਆ। ਲਾਇਓ ਜੀ ਇਹਨੂੰ।
ਅੱਜ ਅੰਦਰਲੀਆਂ ਨੂੰ ਪਾਣੀ ਡਾ।
ਹਾਂਜੀ, ਖੁੱਲ ਗਈ ਜੀ, ਧਲਿਆਰਾ ਲੈ ਗਿਆ ਜੀ। ਹਾਂ, ਲਓ ਜੀ, ਧਲਿਆਰਾ ਜਿਹੜਾ ਲੈ ਗਿਆ, ਕੋਈ ਨਹੀਂ, ਪਾ ਲਓ ਦੁਬਾਰਾ। ਤੇ ਗੱਲ ਕਰੀਏ, ਆਹ ਕੱਟੀ ਆ ਗਈ ਦੀ, ਆਹ ਜਿਹੜੀ ਬੈਠੀ ਕੱਟੀ ਹਨਾ।
ਹਾਂਜੀ, ਆਹੋ ਆਵੇ ਬਈ,
ਧਲਿਆਰੇ ਦੀ ਗੰਢ ਜਿਹੜੀ ਤਾਂ ਦਿੱਤੀ ਨਹੀਂ ਕੋਈ ਨਹੀਂ, ਮਾੜੀ ਜੀ ਕੱਸ ਲਓ ਫਿਰ ਬੰਨ ਲਿਓ। ਤੇ ਲਾਇਓ, ਵੱਡੀ ਆ ਸੱਜਣੋ, ਪੂਰੀ ਜ਼ਬਰਦਸਤ ਆ।
ਪੂਰੀ ਵੱਡੀ ਝੋਟੀ ਆ ਜੇ, ਕੋਈ ਨਿੱਕੀ ਨਹੀਂ ਕਿ ਪੂਰੀ ਡਬਲ ਆ।
ਹਾਂ, ਥਣ ਥੁਣ ਨੇੜ ਤੋਂ ਇੱਕ ਕਰ ਲਓ ਚੈੱਕ, ਆ ਵੇਖੋ। ਤੇ ਥਣ ਲੇਵਾ ਜਿਹੜਾ ਬਹੁਤ ਸੋਹਣਾ, ਕਰਮ ਵਾਲੀ ਨੂੰ ਅਡਰ ਕੁਆਲਿਟੀ ਲੱਗੀ ਆ।
ਇਹਦਾ ਕਦੇ ਸਾਂਭੀ ਹੁੰਦੀ ਨਾ, ਇਹਦਾ 14 ਕਿਲੋ 15 ਦੁੱਧ ਦੇਣ ਵਾਲੀ ਝੋਟੀ ਸੀ ਪੂਰੀ ਨਾ।
10 ਕਿਲੋ ਹੁਣ ਮੌਕੇ ਦਾ।
ਫਿਰ ਇਹ ਪਿੰਡਾਂ ਦੇ ਕਾਗਜ਼ ਵਰਗੇ ਪਤਲੀ।
ਠੀਕ ਆ, ਵੱਡੇ ਢਾਂਚੇ ਦੀ ਆ। ਤੇ ਰੇਟ ਦੀ ਗੱਲ ਰਹਿ ਗਈ, ਕਿੰਨੇ ਦੀ ਇਹ ਦੇ ਲੈ ਕਰ ਦਈਏ?
ਇਹਦਾ ਮਤਲਬ 85 ਕਰ ਦਈਏ ਮੁੱਲ।
85?
ਹਾਂਜੀ, ਤਿੰਨ ਛੱਡ ਦਈਏ।
ਤਿੰਨ ਛੱਡ ਦਈਏ, 82 ਦੀ ਕਰ ਦਈਏ। ਹਾਂ, ਠੀਕ ਆ।
ਚਲੋ ਇਹ 82 ਦੀ ਹੋ ਜੂਗੀ। ਠੀਕ ਹੈ ਜੀ।
ਲਓ ਸੱਜਣੋ, ਇਹੋ ਦੋ ਪਸ਼ੂ ਆ ਮਈਆਂ ਬਾਈ ਮੇਹਰ ਦੇ ਕੋਲ, ਪਿੰਡ ਜਿਹੜਾ ਇਹਨੂੰ ਪੈ ਜਾਂਦਾ ਕਲਸ।
ਆਹ ਬੱਚੇ ਜੇ, ਆਹ ਕੋਈ ਮੇਰੇ ਹਿਸਾਬ ਨਾਲ ਮਹੀਨੇ ਕੁ ਦਾ ਹੋਊਗਾ ਬੱਚਾ ਤਕਰੀਬਨ, ਤੇ ਇੱਕ ਇਹ 1.5 ਕੁ ਮਹੀਨੇ ਦੀ ਹੋਊ।
ਠੀਕ ਆ। ਤੇ ਇੱਕ ਕੱਟੀ ਆ, ਇੱਕ ਦੇ ਮਗਰ ਕੱਟਾ ਸੀ। ਪਹਿਲੇ ਨੰਬਰ ਵਾਲੀ ਦੇ ਕੱਟਾ ਸੀ, ਦੂਜੇ ਵਾਲੀ ਦੇ ਕੱਟੀ ਆ। ਨਰਖ ਪਰਖ ਤਸੱਲੀ ਕਰਕੇ ਲੈ ਜਾਓ। ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।